ਹੈਲੋ, ਹਾਈ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਨਦਰ ਸਰ ਦਾ ਬਹੁਤ ਬਹੁਤ ਸਵਾਗਤ ਹੈ ਸ਼ੋਅ ਵਿੱਚ ਨਾਮ ਹੈਗਾ ਮਹਿਫਲ ਮਿੱਤਰਾਂ ਦੀ। ਬਾਈ ਮੇਰਾ ਨਾਮ ਹੈਗਾ ਮੁਕੇਸ਼ ਵੋਰਾ। ਹੋ ਜੋ ਤਿਆਰ, ਕਿਉਂਕਿ ਅੱਜ ਅਸੀਂ ਮਹਿਫਲ ਲਾਣੀ ਆਪਣੇ ਪਿੰਡ। ਪਿੰਡ ਦਾ ਨਾਮ ਹੈਗਾ HATHUR, ਇਹ ਹੈਗਾ ਡਿਸਟ੍ਰਿਕਟ ਲੁਧਿਆਣੇ ਵਿੱਚ। ਲੁਧਿਆਣੇ ਦਾ ਇਹ ਲਾਸਟ ਪਿੰਡ ਆ। ਇਸ ਪਿੰਡ ਵਿੱਚ ਬਹੁਤ ਸਾਰੇ ਕਲਾਕਾਰ ਨੇ, ਬਹੁਤ ਸਾਰੇ ਰਾਈਟਰ ਨੇ, ਬਹੁਤ ਸਾਰੇ ਸਪੋਰਟਸਮੈਨ ਵੀ ਨੇ। ਆਪਾਂ ਪਿੰਡ ਦੀ ਸੱਥ ਵੀ ਵੇਖਾਂਗੇ, ਪਰ ਆਓ ਸਭ ਤੋਂ ਪਹਿਲਾਂ ਪਿੰਡ ਦਾ ਇੱਕ ਚੱਕਰ ਮਾਰ ਕੇ ਆਉਂਦੇ ਹਾਂ। ਆਓ ਚੱਲੀਏ। ਚਲੋ ਜੀ, ਫਾਈਨਲੀ ਆਪਾਂ ਆਪਣੇ ਪਿੰਡ ਦੀ ਸੱਥ 'ਚ ਪਹੁੰਚ ਗਏ ਆ। ਆਪਣਾ ਪਿੰਡ ਜਿਹੜਾ HATHUR ਆ, ਆਹ ਪਿੰਡ ਦੇ ਜਿਹੜੇ ਸਾਰੇ ਮੈਂਬਰ ਬੈਠੇ ਨੇ, ਪਿੰਡ ਵਾਲੇ ਬੈਠੇ ਨੇ, ਇਹ ਸਾਰੇ ਇਕੱਠ ਤੋਂ ਇਹ ਪਤਾ ਲੱਗਾ ਪਿੰਡ 'ਚ ਭਾਈਚਾਰਾ ਬਹੁਤ ਹੈਗਾ, ਤਾਂ ਜੋ ਬਜ਼ੁਰਗ ਵੀ ਬੈਠੇ ਨੇ, ਨੌਜਵਾਨ ਪੀੜ੍ਹੀ ਵੀ ਆ। ਇੰਨਾ ਪਿਆਰ ਆ, ਪੈਂਤ ਭਾਵੇਂ ਟੁੱਟ ਜੇ, ਬੈਠਣਾ ਇਕੱਠਿਆਂ ਹੀ ਆਪਾਂ। ਆਹ ਵੇਖੋ, ਤੇ ਇਹਦੇ ਇਹਦਾ ਕੀ ਕਸੂਰ ਹੈ? ਇਹਦੀ ਕਿਉਂ ਭਾਦੀ ਬਣਾਈ ਜੇ?
ਇਹ ਜੀ ਬਸ ਤੁਸੀਂ ਆਏ ਕਰਕੇ ਅਸੀਂ ਬੈਠ ਗਏ, ਜਿੰਨੀ ਕਿ ਸਾਨੂੰ ਜਗ੍ਹਾ ਮਿਲ ਗਈ।
ਅਸੀਂ ਅਸੀਂ ਆਏ ਆ ਤੇ ਪੈਂਤ ਤੇ ਬੈਠੇ ਹੋ, ਜੇ ਦੂਜੀ ਵਾਰੀ ਆਏ ਤੇ ਫਿਰ ਜ਼ਮੀਨ 'ਚ ਬਹਿ ਜਾਓ, ਤੀਜੀ ਵਾਰੀ ਟੋਇਆ ਕੱਢ ਕੇ ਬਹਿ ਜਾਓ।
ਹਾਂਜੀ ਹਾਂਜੀ, ਭਾਵੇਂ ਡਲਿਆਂ ਤੇ ਜਿੱਥੇ ਮਰਜ਼ੀ ਬਿਠਾ ਦੇ ਜੀ, ਬੈਠ ਜਾਂਗੇ। ਤੁਹਾਡੇ ਆਉਣ ਦੀ ਖੁਸ਼ੀ ਬਹੁਤ ਆ ਸਾਨੂੰ।
ਵਾਹ ਜੀ ਵਾਹ। ਕੀ ਕੰਮ ਕਰਦੇ ਹੋ ਸਰ?
ਮੇਰਾ ਡਰਾਈਕਲੀਨ ਦੀ ਦੁਕਾਨ ਹੈ ਜੀ।
ਅੱਛਾ, ਡਰਾਈ ਕਲੀਨ ਕਰਦੇ ਹੋ।
ਹਾਂਜੀ
ਅੱਛਾ, ਪਿੰਡ ਦੇ ਵਿੱਚ ਚੱਲਦੀ ਡਰਾਈ ਕਲੀਨ ਇੱਥੇ ਵਧੀਆ?
ਹਾਂਜੀ ਹਾਂਜੀ, ਇਹ ਕਸਬਾ ਜੀ, ਪਿੰਡ ਨਹੀਂ ਹੈਗਾ ਜੀ।
ਅੱਛਾ, ਇਹ ਕਸਬਾ ਹੈ। ਤੇ ਕੀ ਮਤਲਬ ਕਿ ਜ਼ਿਆਦਾ ਡਰਾਈ ਕਲੀਨ ਦੀ ਕਿਹੜੀਆਂ ਚੀਜ਼ਾਂ ਆਉਂਦੀਆਂ?
ਹਾਂਜੀ,
ਜਨਾਨੀਆਂ ਦੇ ਕੱਪੜੇ ਆਉਂਦੇ ਕਿ ਬੰਦਿਆਂ ਵਾਲੇ ਆਉਂਦੇ ਆ?
ਲੇਡੀਜ਼ ਲੇਡੀਜ਼ ਸੂਟ ਜ਼ਿਆਦਾ ਹੁੰਦੇ ਆ ਜੀ, ਕੋਟ ਪੈਂਟ ਜ਼ਿਆਦਾ ਹੁੰਦੇ।
ਤੇ ਕਦੇ ਭਾਬੀ ਦੇ ਕੱਪੜੇ ਡਰਾਈ ਕਲੀਨ ਕੀਤੇ ਕਿ ਨਹੀਂ?
ਹਾਂ, ਜਿਹੜੀ ਮਰਜ਼ੀ ਆ ਜੇ, ਹਰੇਕ ਦੇ ਕਰ ਦੇ ਜੀ।
ਆਪਣੀ ਵਹੁਟੀ ਦੇ?
ਹਾਂਜੀ ਹਾਂਜੀ ਹਾਂਜੀ, ਜ਼ਰੂਰ ਕਰਨੇ ਪੈਂਦੇ, ਉਹ ਤਾਂ ਕਰਨੇ ਹੀ ਪੈਣੇ ਜੇ ਰੋਟੀ ਖਾਣੀ ਹੈ ਤਾਂ।
ਅੱਛਾ, ਉਹ ਡਰ ਨਾਲ ਹੀ ਕਰੀਦੇ ਆ।
ਹਾਂਜੀ।
ਆ ਵੇਖ ਲਓ, ਬੰਦਾ ਕਦੇ ਨਹੀਂ ਮੰਨਦਾ ਮੈਂ ਘਰ ਕੱਪੜੇ ਧੋਣਾ, ਇਹ ਪਹਿਲਾ ਬੰਦਾ ਘਰ ਕੱਪੜੇ ਧੋ ਕੇ ਵੀ ਪੈਸੇ ਕਮਾਉਣ ਡਿਆ। ਉਹ ਤੁਸੀਂ ਪੜ੍ਹਦੇ ਹੋ ਕਿ ਪੜ੍ਹ ਲਿਆ ਆ?
ਨਹੀਂ, ਪੜ੍ਹ ਲਏ, ਅੱਠ ਪੜ੍ਹੇ ਆ ਜੀ।
ਕਿੰਨਾ ਪੜ੍ਹੇ ਹੋ? ਅੱਠ ਕਿਉਂ, ਵੱਧ ਕਿਉਂ ਨਹੀਂ?
ਬਸ ਜੀ, ਨਹੀਂ ਵੱਧ ਆਉਂਦਾ ਨਹੀਂ ਸੀਗਾ।
ਮਤਲਬ ਕਿ ਪਿੰਡ ਸਕੂਲ ਹੈ ਨਹੀਂਗਾ ਕੋਈ?
ਨਹੀਂ ਹੈਗਾ, ਸਕੂਲ ਹੈਗਾ ਜੀ।
ਕਿੱਥੋਂ ਤੱਕ ਸਕੂਲ?
ਹੈਗਾ ਜੀ, ਇੱਥੇ ਬਾਰ੍ਹਵੀਂ ਤੱਕ ਆ ਜੀ।
ਅੱਠ ਕਲੀਅਰ ਕਰ ਲੀਆਂ ਕਿ ਪਰਚੀਆਂ ਪੁਰਚੀਆਂ ਚਲਾ ਕੇ ਕੀਤੀਆਂ ਔਖੇ ਸੌਖੇ?
ਨਹੀਂ, ਪਰਚੇ ਪੁਰਚੇ ਚਲਾ ਗਏ।
ਏ ਬੀ ਸੀ ਆਉਂਦੀ ਆ?
ਨਹੀਂ ਜੀ।
ਹਾਂ, ਚੱਲ ਇਹ ਊੜਾ ਆੜਾ ਤੇ ਆਉਂਦਾ ਨਾ ਫਿਰ।
ਨਹੀਂ, ਕੁਛ ਨਹੀਂ ਆਉਂਦਾ ਜੀ, ਪੜ੍ਹੇ ਨਹੀਂ।
ਸਰ ਸਤਿ ਸ੍ਰੀ ਅਕਾਲ,
ਸਤਿ ਸ੍ਰੀ ਅਕਾਲ ਜੀ।
ਕੀ ਕੰਮ ਕਰਦੇ ਹੋ ਜੀ?
ਕੰਮ ਜੀ ਪਹਿਲਾਂ ਖੇਤੀਬਾੜੀ ਕਰਦੇ, ਹੁਣ ਤਾਂ ਵਿਹਲੇ ਆ, ਮੁੰਡੇ ਡਿਊਟੀਆਂ ਤੇ ਲੱਗ ਗਏ, ਨੌਕਰੀਆਂ ਤੇ।
ਨੌਕਰੀਆਂ ਲੱਗ ਗਿਆ। ਅੱਛਾ, ਖੇਤੀਬਾੜੀ ਦੀ ਗੱਲ ਆ, ਪਿੰਡ 'ਚ ਲੋਕਾਂ ਦਾ ਕੀ ਮੁੱਖ ਰੋਜ਼ਗਾਰ ਕੀ ਹੈ?
ਹਾਂਜੀ।
ਖੇਤੀਬਾੜੀ ਕਰਦੇ ਕਿ ਸਰਕਾਰੀ ਨੌਕਰੀਆਂ ਵੀ ਨੇ?
ਨਹੀਂ ਜੀ, ਹੁਣ ਤਾਂ ਵਿਹਲੇ ਆ, ਮੁੰਡਾ ਇੱਕ ਭਰਤੀ ਹੋਇਆ ਵਾ, ਇੱਕ ਬਾਹਰ ਗਿਆ ਵਾ।
ਮੈਂ ਤੁਹਾਡੀ ਗੱਲ ਨਹੀਂ ਕਰਦਾ ਪਿਆ, ਮੈਂ ਵੈਸੇ ਕਹਿੰਦੇ ਆ ਵੀ ਖੇਤੀਬਾੜੀ ਜ਼ਿਆਦਾ ਕਰਦੇ ਨੇ ਲੋਕ ਇੱਥੇ ਕਿ ਨੌਕਰੀਆਂ ਜ਼ਿਆਦਾ ਕਰਦੇ ਆ?
ਹਾਂਜੀ। ਨਹੀਂ, ਖੇਤੀਬਾੜੀ ਬਾਹਲਾ ਕਰਦੇ ਜੀ।
ਤੇ ਕੀ ਰੇਟ ਰੂਟ ਕੀ ਆ ਉਰੇ? ਕਿੱਲੇ ਚੱਲਦੇ? ਕਿੱਲਾ ਚੱਲਦਾ ਕਿੱਲੇ ਹਿਸਾਬ ਨਾਲ?
ਹਾਂਜੀ, ਕਿੱਲਾ ਚੱਲਦਾ ਜੀ।
ਤੇ ਕਿੱਦਾਂ ਕਿੱਲਾ ਹੈ?
ਪੰਜਾਹ ਹਜ਼ਾਰ ਠੇਕਾ ਜੀ।
ਅੱਛਾ, ਤੇ ਤੁਹਾਡੇ ਕੋਲ ਕਿੰਨੇ ਆ?
ਸਾਡੇ ਕੋਲ ਤਾਂ ਢਾਈ ਕਿੱਲੇ ਆ ਜੀ, ਭਾਈ ਕਈ ਆ ਵਿੱਚ ਢਾਈ ਢਾਈ ਕਿੱਲੇ ਆਈ ਹੈ ਵੰਡ।
ਢਾਈ ਢਾਈ ਕਿੱਲੇ ਆ ਗਏ। ਮਤਲਬ ਕਿ ਬਾਪੂ ਕਿੰਨੀ ਕੀ ਸਾਮੀ ਆ, ਇਹ ਪੁੱਛਣ ਦੀ ਕੋਸ਼ਿਸ਼ ਕਰ ਰਿਹਾ ਮੈਂ।
ਹਾਂਜੀ।
ਹੈਗੀ ਦੋ ਤਿੰਨ ਕਰੋੜ ਦੀ ਸਾਮੀ ਕਿ ਨਹੀਂ?
ਨਹੀਂ।
ਇਹ ਬਾਪੂ ਜੀ ਨੇ
ਹਾਂਜੀ।
ਆਪਣੇ ਸਕੇ ਬਾਪੂ ਜੀ ਨੇ ਕਿ ਬਾਪੂ ਜੀ ਨੇ?
ਨਹੀਂ ਜੀ, ਡੁਪਲੀਕੇਟ ਆ ਜੀ।
ਓਏ ਪਹਿਲਾ ਬੰਦਾ ਵੇਖਿਆ ਜਿਹਨੇ ਡੁਪਲੀਕੇਟ ਬਾਪੂ ਵੀ ਰੱਖਿਆ।
ਦੇਖਿਆ ਨੇ।
ਇਹ ਸਭ ਦਾ ਹੀ ਬਾਪੂ ਆ ਜੀ।
ਅੱਛਾ, ਇੱਕ ਮਿੰਟ ਰੁਕ ਜਾਓ, ਰੁਕ ਜਾਓ।
ਹਾਂਜੀ ਹਾਂਜੀ
ਅੱਛਾ, ਇਹ ਤੁਹਾਡੇ ਡੁਪਲੀਕੇਟ ਬਾਪੂ ਜੀ ਨੇ। ਹੁਣ ਇਹ ਫਿਰ ਡੁਪਲੀਕੇਟ ਬੇਟਾ ਹੋਇਆ ਤੁਹਾਡਾ।
ਨਹੀਂ ਜੀ, ਬੇਟੇ ਤਾਂ ਓਰੀਜਨਲ ਹੀ ਹੁੰਦੇ ਆ, ਬਣ ਜਾਂਦੇ।
ਭਾਜੀ, ਆ ਸਰਪੰਚ ਸਾਹਿਬ ਨਹੀਂ ਗੱਲ ਭੁੰਜੇ ਪੈਣ ਦਿੰਦੇ ਅੱਜ।
ਹਾਂਜੀ। ਨਹੀਂ ਜੀ, ਨਹੀਂ।
ਅੱਜ ਤੁਸੀਂ ਫਸ ਗਏ ਕਹਿ ਕੇ ਉਲਟਾ।
ਹਾਂਜੀ ਹਾਂਜੀ।
ਅੱਛਾ, ਹੁਣ ਫਿਰ ਖੜੇ ਹੋਵੋ, ਖੜੇ ਹੋ ਇੱਕ ਮਿੰਟ, ਕੋਈ ਚੱਕਰ ਨਹੀਂ। ਅੱਜ ਫਿਰ ਐਡਾ ਕੁ ਅੱਛੇ ਬੱਚੇ ਵਾਂਗੂ ਪੈਰੀ ਹੱਥ ਲਾਓ ਨਾ ਝੁੱਕ ਕੇ। ਨਹੀਂ ਨਹੀਂ, ਪ੍ਰੋਪਰ ਵਾਲੇ। ਤੇ ਤੁਸੀਂ ਵੀ ਏਦਾਂ ਪੂਰਾ ਆਸ਼ੀਰਵਾਦ ਐ ਦੇਣਾ।
ਠੀਕ ਹੈ ਜੀ।
ਆਓ ਫਿਰ, ਲਓ ਜੀ।
ਲਓ ਜੀ, ਲਓ।
ਆ ਜੱਫੀ ਪਾ ਲੈਣ ਘਟ ਕੇ।
ਲਓ ਜੀ, ਜੱਫੀ ਤਾਂ ਜੀ ਅਸੀਂ ਨੂੰ ਨੱਤੀ ਹੋਣੇ ਆ, ਨੱਤੀ ਹੋਣੇ ਆ ਜੀ।
ਆ ਬਾਈ, ਇਹ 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 ਮੈਂ ਇੱਥੇ ਗੱਲ ਦੱਸਦਾ ਕਿ ਇਹ ਜਿਹੜਾ ਪਿਆਰ ਆ, ਇਹ ਪਿੰਡਾਂ 'ਚ ਹੀ ਮਿਲ ਸਕਦਾ, ਸ਼ਹਿਰਾਂ 'ਚ ਨਹੀਂ। ਇਹ ਵਾਲਾ ਇਕੱਠ, ਇਹ ਵਾਲਾ ਭਾਈਚਾਰਾ, ਇਹ ਵਾਲੀਆਂ ਸੱਥਾਂ, ਇਹ ਵਾਲੀ ਖੁਸ਼ੀ, ਕਿਉਂਕਿ ਸ਼ਹਿਰਾਂ 'ਚ ਅੱਜ ਕੱਲ੍ਹ ਬਨਾਵਟੀ ਖੁਸ਼ੀ ਰਹਿ ਗਈ ਆ, ਪਰ ਐਕਚੁਅਲ ਜਿਹੜੀ ਖੁਸ਼ੀ ਆ ਉਹ ਪਿੰਡ ਵਿੱਚ ਹੀ ਆ, ਪਿੰਡਾਂ ਵਿੱਚ ਹੀ ਆ। ਸੋ ਬਈ ਬਾਈ ਜੀ ਨੇ ਰੰਗ ਬੰਨਿਆ ਬਹੁਤ, ਇਹਨਾਂ ਲਈ ਜ਼ੋਰਦਾਰ ਤਾੜੀਆਂ ਲਾ ਦਿਓ। ਲਵੇਰਾ ਰੱਖਿਆ?
ਹਾਂਜੀ ਹਾਂਜੀ।
ਕਿੰਨੀਆਂ ਕਿੰਨਾ ਆਪਣੇ ਕੋਲ ਮੱਝਾਂ ਮੱਝਾਂ ਗਾਵਾਂ ਕੀ ਨੇ?
ਚਾਰ ਮੱਝਾਂ ਜੀ।
ਚਾਰ ਮੱਝਾਂ ਨੇ।
ਹਾਂਜੀ।
ਤੇ ਚੋਂਦਾ ਕੌਣ ਆ?
ਚੋਂਦਾ ਜੀ ਬਸ ਮੁੰਡਾ ਚੋ ਲੈਂਦਾ ਜਾਂ ਬੁੜੀਆਂ ਚੋ ਲੈਂਦੀਆਂ, ਆਪ ਨੂੰਹਾਂ ਮੇਰੇ।
ਤੇ ਕਿੰਨਾ ਦੁੱਧ?
ਦੁੱਧ ਬਸ ਜੀ ਪੰਜ ਛੇ ਕਿੱਲੋ ਦਿੰਦੀ ਆ ਇੱਕ ਟਾਈਮ ਦਾ ਇੱਕ ਮੱਝ।
ਇੱਕ ਇੱਕ ਪੰਜ ਦਿੰਦੇ ਆ ਤੇ ਚਾਰ ਹੋ ਗਈਆਂ ਤੇ ਵੀਹ ਕਿਲੋ।
ਹਾਂਜੀ ਹਾਂਜੀ ਹਾਂਜੀ। ਦੋ ਆਇਆ ਜੀ, ਇੱਕ ਦੋ ਦਿੰਦੀਆਂ, ਦੋ ਸੂਣ ਨਾਲ ਹੈ ਜੀ।
ਤੇ ਕਿੱਦਾਂ ਕਿੱਦਾਂ ਰੇਟ ਕੀ ਲਾਇਆ? ਰੇਟ
ਰੇਟ ਦਾ ਜੀ ਦੁੱਧ ਇੰਨਾ ਪਾਈ ਦਾ ਨਹੀਂ ਹੈ, ਘਰੇ ਹੀ ਵਰਤਿਆ ਜਾਂਦਾ।
ਫੇਰ ਵੀ ਮਾੜਾ ਮੋਟਾ ਬਾਹਰ ਜਾਂਦਾ ਹੀ ਹੋਊਗਾ।
ਹਾਂ, ਉਹ ਨਹੀਂ ਜੀ, ਪੰਜ ਕੁ ਪੰਜ ਰੁਪਈਏ ਫੈਟ ਦੇ ਮਿਲਦੇ ਆ ਸਾਨੂੰ।
ਅੱਛਾ, ਪੰਜ ਰੁਪਏ ਫੜ।
ਹਾਂਜੀ ਹਾਂਜੀ ਹਾਂਜੀ।
ਤੇ ਪਾਣੀ ਕਿੰਨਾ ਕੁ ਪਾਉਂਦੇ ਹੋ?
ਪਾਣੀ ਦਾ ਜੀ ਹੁਣ ਆਪਦੀ ਮਰਜ਼ੀ।
ਜਿੱਦਾਂ ਹੱਸੇ ਨਾ, ਮੈਂ ਕਿਹਾ ਵਾਹਵਾ ਹੀ ਪੈਂਦਾ ਵਿੱਚ। ਸਾਰੀਆਂ ਗੱਲਾਂ ਹੀ ਚੇਂਜ ਹੋ ਗਈਆਂ। ਕਿੱਡੇ ਸੀਰੀਅਸ ਹੋ ਕੇ ਜਵਾਬ ਦਿੰਦੇ ਪਾਣੀ ਦੇ ਨਾਂ ਤੇ, ਜਿਹੜਾ ਹਾਸਾ ਨਿਕਲ ਪਾਣੀ ਦੇ ਪਾਈਦਾ ਜੀ ਉੱਤੇ ਤੇ ਝੱਗ ਰੱਖ ਦਿੱਤੀ ਬਸ। ਵੀ ਇੱਕ ਜਿਹੜੀਆਂ ਲੇਡੀਜ਼ ਨੇ, ਉਹਨਾਂ ਕੀ ਜ਼ਿਆਦਾ ਵਧੀਆ ਲੱਗਦਾ, ਪਿੰਡ 'ਚ ਰਹਿਣਾ ਕਿ ਸ਼ਹਿਰ 'ਚ?
ਹਾਂਜੀ। ਵੈਸੇ ਤਾਂ ਜੀ ਅੱਜ ਕੱਲ੍ਹ ਮੋਸਟਲੀ ਸ਼ਹਿਰਾਂ 'ਚ ਹੀ ਭੱਜਦੇ ਆ ਲੋਕ।
ਸ਼ਹਿਰਾਂ 'ਚ। ਤੇ ਤੁਸੀਂ ਕਿਉਂ ਇੱਥੇ ਰਹਿੰਦੇ ਹੋ?
ਨਹੀਂ, ਫਿਰ ਸਾਡਾ ਕੰਮ ਇੱਥੇ ਵਧੀਆ ਸੈੱਟ ਆ ਜੀ।
ਅੱਛਾ, ਤੁਹਾਡਾ ਕੰਮ ਵਧੀਆ ਸੈੱਟ ਆ। ਕੀ ਕੰਮ ਕਰਦੇ ਹੋ ਉੱਥੇ?
ਹਾਂਜੀ। ਪਾਰਲਰ ਦਾ ਜੀ।
ਤੇ ਭਾਜੀ ਹੁਣੀ ਕਿੱਥੇ ਨੇ?
ਉਹਨਾਂ ਦਾ ਵੀ ਨਾਲ ਜਨਰਲ ਸਟੋਰ ਆ।
ਅੱਛਾ, ਮੈਂ ਕਿਤੇ ਉਹ ਵੀ ਪਾਰਲਰ ਦਾ ਕੰਮ ਨਾਲ ਹੀ ਕਰਦੇ ਨੇ।
ਨਹੀਂ, ਜਨਰਲ ਸਟੋਰ ਦਾ।
ਤੁਸੀਂ ਮੇਕਅਪ ਕਰਦੇ, ਭਾਜੀ ਉਹਦੇ ਨਾਲ ਥ੍ਰੈਡਿੰਗ ਕਰਨ ਦੇ ਐਂ ਕਰਕੇ। ਭਾਜੀ ਨੂੰ ਆਵਾਜ਼ ਤੇ ਮਾਰੋ।
ਨਹੀਂ ਨਹੀਂ, ਹੈ ਨਹੀਂ, ਆਏ ਨਹੀਂ, ਉਹ ਸ਼ਾਪ ਤੇ ਨੇ।
ਅੱਛਾ, ਸ਼ਾਪ ਤੇ ਨੇ। ਅੱਛਾ, ਦੁਕਾਨ ਦੇਖਣੇ ਤੇ ਤੁਸੀਂ ਸ਼ਾਪ ਛੱਡ ਕੇ ਆਏ ਹੋ।
ਹਾਂਜੀ, ਮੇਰੀਆਂ ਕੁੜੀਆਂ ਬੈਠੀਆਂ ਨੇ ਜਿਹੜੀਆਂ ਕੰਮ ਸਿੱਖਦੀਆਂ ਨੇ।
ਅੱਛਾ ਅੱਛਾ, ਅੱਗੋਂ ਮਤਲਬ ਕਿ ਤੁਸੀਂ ਟੀਚਿੰਗ ਵੀ ਦਿੰਦੇ ਹੋ?
ਹਾਂਜੀ, ਟ੍ਰੇਨਿੰਗ ਦਿੰਦੇ ਆ।
ਅੱਛਾ ਅੱਛਾ, ਇਹ ਮੈਨੂੰ ਦੱਸੋ ਜੀ, ਰੋਜ਼ਗਾਰ ਉਹਨਾਂ ਹੈਗਾ ਆਪਣੇ ਇਸ ਪਿੰਡ ਦੇ ਵੱਸੋਂ ਦੇ ਹਿਸਾਬ ਨਾਲ?
ਹਾਂਜੀ। ਬਹੁਤ ਵਧੀਆ ਜੀ, ਫਸਟ ਕਲਾਸ।
ਤੇ ਪਿੰਡ ਦੀ ਮਾਰਕੀਟ ਆਪਣੀ ਹੈਗੀ ਕੋਈ?
ਨਾਲ ਦੇ ਪਿੰਡਾਂ ਦੀ ਵੀ ਕਾਫੀ ਹੈ ਜੀ ਇੱਥੇ, ਮਤਲਬ ਕਾਫੀ ਪਿੰਡਾਂ ਦਾ ਕੰਮ ਆ ਉਰੇ ਇੱਥੇ ਪੈਂਦਾ HATHUR ਨੂੰ।
ਅੱਛਾ, ਨਾਲ ਦੇ ਪਿੰਡ ਵਾਲੇ ਵੀ ਇੱਥੇ ਆਉਂਦੇ ਆ। ਤੇ ਜਿਹੜੇ ਵਿਆਹ ਦੇ ਵਿੱਚ ਕੁੜੀ ਤਿਆਰ ਕਰਨੀ ਹੋਵੇ ਤੇ ਕਿੰਨੇ ਪੈਸੇ ਲੈਂਦੇ ਹੋ?
ਹਾਂਜੀ। ਹਾਂਜੀ। ਉਹ ਕਸਟਮਰ ਦੇ ਹਿਸਾਬ ਨਾਲ ਹੁੰਦਾ ਜੀ।
ਨਹੀਂ, ਕਸਟਮਰ ਨਹੀਂ, ਮੈਂ ਕਰਾਉਣਾ ਰੇਡ ਇਨਕਮ ਟੈਕਸ ਦੀ। ਤੁਸੀਂ ਪੈਸੇ ਬਹੁਤ ਕਮਾਉਂਦੇ ਹੋ, ਫਿਰ ਵੀ ਮੈਨੂੰ ਦੱਸੋ ਮਾੜਾ ਜਿਹਾ।
ਕਰਵਾ ਦਿਓ ਜੀ, ਕੋਈ ਗੱਲ ਨਹੀਂ। ਕੋਈ ਮਤਲਬ ਤਿੰਨ ਹਜ਼ਾਰ ਦੇਣ ਵਾਲਾ ਹੁੰਦਾ, ਕੋਈ ਪੰਜ ਵਾਲਾ ਵੀ ਆ ਜਾਂਦਾ, ਕੋਈ ਅਲੱਗ-ਅਲੱਗ ਹਿਸਾਬ ਹੁੰਦਾ, ਕੰਮ ਕਰਾਉਣ ਦੇ ਅਕੋਰਡਿੰਗ ਵੀ ਹੁੰਦਾ ਅਗਲੇ ਦਾ।
ਇੱਧਰ ਆਈ, ਆ ਜਾ ਆ ਜਾ, ਆ ਜਾ। ਇਹਨੂੰ ਤਿਆਰ ਕਰਨਾ ਤੇ ਕਿੰਨੇ ਕੁ ਪੈਸੇ ਲੱਗਣਗੇ?
No gents, only ladies.
ਹਾਂਜੀ, ਤੇ ਇਹ ਵੀ ਲੇਡੀਜ਼ ਹੀ ਆ,
Only ladies. No ladies.
Shape ਸ਼ੂਪ ਕੀਤੀ ਐ ਇਹਨੇ ਵੀ, ਲੇਡੀਜ਼ ਲੱਗਣ ਦੀ ਇਸ ਵੇਲੇ।
ਨਹੀਂ।
ਅੱਛਾ, ਇਹਨੂੰ ਨਹੀਂ ਤਿਆਰ, ਮਤਲਬ ਕਿ ਜਿਹੜੀਆਂ ਲੇਡੀਜ਼ ਨੇ ਉਹਨਾਂ ਨੂੰ ਤਿਆਰ ਕਰਨਾ, ਤੇ ਇਹ ਵੀ ਹਿਸਾਬ ਦੇ ਹਿਸਾਬ ਨਾਲ, ਕਸਟਮਰ ਦੇ ਹਿਸਾਬ ਨਾਲ।
ਹਾਂਜੀ।
ਜੇ ਤੇ ਕਾਰ ਤੇ ਆਇਆ, ਹਾਂ,
ਹਾਂਜੀ, ਕਸਟਮਰ ਦੇ ਰਿਕਾਰਡਿੰਗ। ਨਹੀਂ, ਇਦਾਂ ਨਹੀਂ ਗਾ, ਕੰਮ ਕਰਾਉਣ ਦੇ ਰਿਕਾਰਡਿੰਗ ਹੁੰਦਾ ਵੀ ਕਿਸੇ ਨੇ ਜ਼ਿਆਦਾ ਕੰਮ ਕਰਾਉਣਾ ਹੁੰਦਾ, ਕਿਸੇ ਨੇ ਘੱਟ ਕਰਾਉਣਾ ਹੁੰਦਾ।
ਅੱਛਾ, ਮਤਲਬ ਕਿ ਕਿਸੇ ਤੇ ਕੰਮ ਜ਼ਿਆਦਾ ਹੋਣ ਵਾਲਾ, ਜਿਹਦਾ ਰੰਗ ਥੋੜਾ ਜਿਹਾ ਕਾਲਾ ਆ ਉਹਦੇ ਕੋਲ ਪੈਸੇ ਵੱਧ ਲਈਦੇ ਆ, ਪਾਊਡਰ ਵੱਧ ਲੱਗਣੇ ਆ।
ਹਾਂਜੀ, ਇਹ ਤਾਂ ਹੈਗਾ ਹੀ ਹੈ ਜੀ।
ਜਿਹਦਾ ਰੰਗ ਜ਼ਿਆਦਾ ਚਿੱਟਾ ਆ ਉਹ ਤੋਂ ਪੈਸੇ ਘੱਟ।
ਉਹ ਤਾਂ ਫਿਰ ਹੱਥ ਥੋੜਾ ਘੱਟ ਫੇਰਨਾ ਪੈਂਦਾ ਵਾ।
ਕਿੰਨਾ ਚਿਰ ਹੋ ਗਿਆ ਇਸੇ ਪਿੰਡ 'ਚ ਕੱਢਤਾ?
ਇਸ ਅਸੀਂ ਤਾਂ ਇਸੇ ਪਿੰਡ 'ਚ।
ਸ਼ੁਰੂ ਤੋਂ ਇਸੇ ਪਿੰਡ 'ਚ।
ਹਾਂ
ਤੇ ਹੁਣ ਜਿਹੜੀਆਂ ਆ ਕੁੜੀਆਂ ਨਵੀਆਂ ਆ ਗਈਆਂ, ਤੁਹਾਨੂੰ ਤੇ ਕੰਮ ਬਹੁਤ ਪੈਂਦਾ ਨਾ ਉਦੋਂ ਪਹਿਲੇ ਟਾਈਮਾਂ 'ਚ?
ਹਾਂ। ਨਹੀਂ, ਅਸੀਂ ਤਾਂ ਇਹੋ ਜਿਹਾ ਹੀ ਕੰਮ ਆ ਪੁੱਤ ਹਨਾ।
ਤੁਸੀਂ ਨਹੀਂ ਕੰਮ ਕਰਦੇ? ਬੜੇ ਢੀਠੀ ਤੁਸੀਂ ਪਹਿਲੇ ਤੋਂ।
ਆਹੀ ਮਾੜਾ ਮੋਟਾ ਘਰ ਦਾ ਹੀ ਕਰਦੇ ਆ ਬਸ।
ਆ ਉਹ ਤਾਂ ਕਹਿੰਦੇ ਕਿੰਨੇ ਕੰਮ ਜਨਾਨੀਆਂ ਕਰ ਦਿੰਦੀ, ਪੱਠੇ ਵੀ ਵੱਢਣੇ, ਮੱਝਾਂ ਲਵੇਰਾ ਨੂੰ ਵੀ, ਗੋਹਾ ਗਾਟਾ ਵੀ ਕਰਨਾ।
ਉਹ ਤਾਂ ਕਰਨਾ ਹੀ ਆ, ਉਹ ਤਾਂ ਵੀਰ ਕਰਨਾ ਹੀ ਸੀਗਾ ਪਹਿਲੀ ਉਮਰ ਹੀ।
ਆ ਅੱਜ ਕੱਲ੍ਹ ਨਹੀਂ ਕਰਦੀਆਂ, ਹੁਣੇ ਤੁਸੀਂ ਮੁੱਕਰ ਗਏ ਹੋ।
ਹਾਂ, ਹੁਣ ਨਹੀਂ ਕਰਦੀ।
ਮਾਤਾ ਜੀ, ਤੁਸੀਂ ਇਲੈਕਸ਼ਨਾਂ 'ਚ ਖੜੇ ਹੋ, ਜਿੱਤੋਗੇ।
ਹਾਂ,
ਚਾਰੇ ਪਾਸੇ ਘੁੰਮੀ ਜਾਂਦੇ ਹੋ।
ਨਹੀਂ ਪੁੱਤ, ਜਿਹੜੀ ਪਹਿਲੀ ਉਮਰ ਚ ਕੰਮ ਕੀਤਾ, ਹੁਣ ਉਹ ਕਰ ਦੱਸ ਠੀਕ ਦੱਸ ਸਕਦਾ।
ਹਾਂ
ਹੁਣ ਜਿਹੋ ਜਿਹਾ ਸਮਾਂ ਸਾਡਾ ਸੀ ਅਸੀਂ ਲੰਘਾ ਲਿਆ, ਜਿਹੋ ਜਿਹਾ ਸਮਾਂ ਹੁਣ।
ਹਾਂ ਹਾਂ, ਉਹ ਜਿਹੜਾ ਇਹਨਾਂ ਦਾ ਸਮਾਂ ਇਹਨਾਂ ਨੇ ਕੱਢ ਲੈਣਾ। ਮੈਮ, ਕੀ ਕਰਦੇ ਹੋ?
ਅਸੀਂ ਆਂਗਣਵਾੜੀ 'ਚ ਵਰਕਰ ਹਾਂ।
ਅੱਛਾ, ਆਂਗਣਵਾੜੀ। ਕਿੰਨੇ ਟੀਚਰ ਨੇ ਉਰੇ
ਹਾਂਜੀ, ਅੱਠ ਆਂਗਣਵਾੜੀ ਚੱਲਦੇ ਆ।
ਆਂਗਣਵਾੜੀ ਦੇ ਵਿੱਚ? ਕਿਉਂਕਿ ਜਿਹੜੇ ਆ ਹੁਣ ਆਪਣੇ ਬਾਹਰ ਵਾਲੇ ਸਾਰੇ ਇੱਥੇ ਤੇ ਅੱਜ ਕੱਲ੍ਹ ਚੱਲ ਪਿਆ ਪਲੇਵੇ ਸਕੂਲ ਚੱਲ ਪਿਆ, ਹਨਾ?
ਹਾਂਜੀ
ਆਂਗਣਵਾੜੀ ਦਾ ਖੈਰ ਇਹਨਾਂ ਨੂੰ ਮੀਨਿੰਗ ਨਹੀਂ ਪੂਰਾ ਪਤਾ ਹੋਊਗਾ, ਥੋੜਾ ਡਿਟੇਲ ਦਿਓ ਆਂਗਣਵਾੜੀ ਬਾਰੇ।
ਹਾਂਜੀ। ਇਹ ਆਂਗਣਵਾੜੀ 'ਚ ਅਸੀਂ ਪਹਿਲਾਂ ਤਾਂ ਛੇ ਸਾਲ ਤੱਕ ਬੱਚਿਆਂ ਦੀ ਕਰਦੇ ਸੀ ਦੇਖ ਰੇਖ, ਤੇ ਗਰਭਵਤੀ ਔਰਤਾਂ ਤੇ ਦੁੱਧ ਪਿਲਾਊ ਔਰਤਾਂ ਦੀ ਖੁਰਾਕ ਆਉਂਦੀ ਆ ਸਰਕਾਰ ਵੱਲੋਂ।
ਸੁਣ ਲਓ। ਹਾਂ, ਓਕੇ, ਅੱਛਾ, ਪੰਜੀਰੀ ਪੰਜੂਰੀ, ਬਦਾਮ ਬਦੂਮ?
ਹਾਂਜੀ ਹਾਂਜੀ। ਨਹੀਂ, ਉਹ ਨਹੀਂ ਆਉਂਦਾ।
ਅੱਛਾ, ਕਹਿੰਦੇ ਪੰਜੀਰੀ ਆਉਂਦੀ ਆ।
ਹਾਂਜੀ, ਕੱਲੀ ਪੰਜੀਰੀ, ਦਲੀਆ, ਚਾਵਲ, ਤੇ ਉਹ ਇਹਨਾਂ ਨੂੰ ਲਾਭਪਾਤਰੀਆਂ ਨੂੰ ਦੇਈਦੇ ਆ।
ਹਾਂਜੀ ਹਾਂਜੀ,
ਤੇ ਹਸਪੀਟਲ ਵਾਲਿਆਂ ਨਾਲ ਵੀ ਸਾਡਾ, ਹੈਲਥ ਵਾਲਿਆਂ ਨਾਲ ਵੀ ਹੈਗਾ ਸੰਬੰਧ, ਬੱਚਿਆਂ ਦੇ ਟੀਕੇ ਵੀ ਲਵਾਏ ਜਾਂਦੇ ਨੇ।
ਓਕੇ। ਇਹ ਕਿੰਨਾ ਕਿੰਨਾ ਕੁ ਆਉਂਦਾ ਮਹੀਨੇ ਦਾ ਸਮਾਨ?
ਨਹੀਂ, ਮਹੀਨੇ ਦਾ ਨਹੀਂ, ਉਹ ਤਾਂ ਸਾਨੂੰ ਕਈ ਮਹੀਨਿਆਂ ਬਾਅਦ ਸੁੱਟ ਕੇ ਜਾਂਦੇ ਨੇ।
ਨਹੀਂ ਸੁੱਟ ਕੇ ਜਾਂਦੇ ਕਿਤੇ ਕਿ ਸੁੱਟ ਜਾਂਦੇ ਆ, ਫੜੋ ਪੰਜੀਰੀਆਂ ਖਵਾ ਦਿਓ ਓਏ ਪਿੰਡ 'ਚ ਐਦਾਂ?
ਹਾਂਜੀ, ਨਹੀਂ, ਹਾਂਜੀ, ਸੁੱਟ ਕੇ ਜਾਂਦੇ ਨੇ।
ਅੱਛਾ, ਮਹੀਨਾ ਕਿਤੇ ਮਹੀਨਾ ਕੁ ਪੰਜੀਰੀਆਂ ਖਾ ਕੇ ਸਾਰੇ ਜਨਾਨੀਆਂ ਤੇ ਫਿਰ ਐਦਾਂ ਤੁਰ ਜਾਂਦੇ, ਅੱਜ ਬੰਦਾ ਕੁੱਟਣਾ ਕੋਈ ਨਾ ਕੋਈ, ਅੱਜ ਪੰਜੀਰੀ ਖਾਧੀ ਆ ਘਰ ਵਾਲੇ। ਇਹ ਮੈਨੂੰ ਲੱਗਦਾ ਇਹਨੇ ਡਰੈਗਲਿੰਗ ਦਾ ਕੰਮ ਵੀ ਉਦੋਂ ਹੀ ਸ਼ੁਰੂ ਕੀਤਾ ਸੀ ਜਦੋਂ ਭਾਬੀ ਨੇ ਪੰਜੀਰੀ ਖਾਧੀ ਸੀ।
ਟੋਟਲ ਭੇਜਦੇ ਆ, ਹਾਂਜੀ।
ਅੱਛਾ, ਕਿੰਨੇ ਬੱਚੇ ਇੱਥੇ ਆਪਣੇ ਕੋਲੇ ਆਉਂਦੇ?
ਤੇ ਹੁਣ ਤਾਂ ਇਹ ਘਟ ਗਏ, ਪਹਿਲਾਂ ਬਹੁਤ ਜ਼ਿਆਦਾ ਸੀ ਜਦੋਂ ਖੁੱਲੇ ਸੀ, ਅੱਜ ਤੋਂ ਅਠਾਰਾਂ ਉੱਨੀ ਸਾਲ ਪਹਿਲਾਂ।
ਓਕੇ
ਹਾਂਜੀ, ਹੁਣ ਇਹ ਘਟੀ ਜਾਂਦੇ ਕਿਉਂਕਿ ਇੰਗਲਿਸ਼ ਸਕੂਲਾਂ ਨੇ ਲੈ ਲਏ ਬੱਚੇ ਬਹੁਤ।
ਓਕੇ।
ਬਹੁਤ ਛੋਟੇ ਉਮਰ ਦੇ ਬੱਚੇ ਵੀ ਉਹ ਲਈ ਜਾਂਦੇ ਆ।
ਤੇ ਤੁਹਾਨੂੰ ਅੰਗਰੇਜ਼ੀ ਨਹੀਂ ਆਉਂਦੀ?
ਆਉਂਦੀ ਆ, ਅਸੀਂ ਸਿਖਾਉਂਦੇ ਆ।
ਵਾਹ, ਦੂਜੇ ਮੈਡਮ ਕਿੱਥੇ ਨੇ? ਦੂਜੇ ਮੈਡਮ ਕਿੱਥੇ ਨੇ?
ਉਹ ਇੱਥੇ ਹੀ ਨੇ।
ਬੁਲਾਓ ਮੈਡਮ। ਮੈਡਮ ਜੀ ਆ ਜਾਓ। ਤੁਸੀਂ ਕੀ ਪੜ੍ਹਾਉਂਦੇ ਹੋ?
ਮੈਂ ਵੀ ਆਂਗਣਵਾੜੀ 'ਚ ਹੀ ਹਾਂ।
ਅੱਛਾ, ਨਹੀਂ, ਬੱਚੇ ਨੂੰ ਪੜ੍ਹਾਈਦਾ ਵੀ ਇਹਦੇ ਵਿੱਚ?
ਹਾਂਜੀ, ਛੋਟੇ ਬੱਚਿਆਂ ਨੂੰ ਥੋੜ੍ਹਾ ਬਹੁਤਾ ਜਿਵੇਂ ਗਿਣਤੀ, ਕਾਊਂਟਿੰਗ ਵਗੈਰਾ, ਇਹੋ ਜਿਹਾ ਕੁਛ।
ਚਲੋ ਆਪਾਂ ਜ਼ਿਆਦਾ ਵੱਡੀ ਗੱਲ ਨਹੀਂ ਕਰਾਂਗੇ, ਏ ਬੀ ਸੀ ਦੀ ਗੱਲ ਕਰਾਂਗੇ। ਤੁਸੀਂ A B C D E F Z ਤੱਕ ਜਾਣਾ, ਜਿਹੜਾ ਹਾਰ ਗਿਆ ਹਾਰ ਗਿਆ। ਸੁਣੋ ਬਾਈ।
ਕੋਈ ਨਹੀਂ, ਇੱਕ ਜਾਣਾ।
ਹਾਂਜੀ madam.
A C E G I K M O
B D F H J L N
ਰੁਕ ਜਾਓ, ਅੱਗੇ
P
Q
ਰੁਕ ਜਾਓ, ਰੁਕ ਜਾਓ।
R.
ਹਨਾ,
T V X Z.
U W Y.
ਹਾਂ, ਹੁਣ ਪੁੱਠੀ। ਚਲੋ ਜੇ ਸਮਾਂ ਗਿਆ ਨਿੱਕੀ ਜੀ ਬ੍ਰੇਕ ਦਾ, ਜਾਇਓ ਕਿਤਨਾ, ਗੱਲਾਂ ਬਾਤਾਂ ਹੋਰ ਵੀ ਕਰਨੀਆਂ, ਪਿੰਡ ਬਾਰੇ ਵੀ ਜਾਣਨਾ, ਹਾਸਾ ਮਜ਼ਾਕ ਵੀ ਕਰਾਂਗੇ, ਪਰ ਇੱਕ ਬ੍ਰੇਕ ਤੋਂ ਬਾਅਦ। ਲਾ ਦੋ ਤਾੜੀਆਂ ਪਿੰਡ ਦੇ ਨਾਂ ਤੋਂ ਭਾਈ।